ਸਤਿ ਸ਼੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਕਿਤੋਂ ਵੀ ਆਪਣੀ ਖਰੀਦਦਾਰੀ ਕਰਦੇ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਕਿਉਂਕਿ ਬਾਅਦ 'ਚ ਕਿਸੇ ਨੂੰ ਕੋਈ ਉਲਾਂਭਾ ਨਾ ਦਿਆ ਕਰੋ। ਅੱਜ ਦੀ ਵਿਜ਼ਿਟ ਪਿੰਡ ਮਹਿਦੀਪੁਰ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋ ਪੱਟੀ, ਤੇ ਬਾਈ ਸੋਨੂ ਹੁਣਾਂ ਦੇ ਫਾਰਮ ਤੇ ਪਹੁੰਚ ਚੁੱਕੇ ਆ ਤੇ ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ।
ਹਾਂਜੀ ਸਰ ਜੀ,
ਇੱਕ ਤੋਕੜ ਗੱਭਣ ਮੱਝ ਆ, 7 ਕੁ ਮਹੀਨਿਆਂ ਦੀ ਦੱਸ ਰਹੇ ਆ ਤੇ ਭੋਡੀ, ਤੇ ਬਾਕੀ ਗੁਰਪ੍ਰੀਤ ਤੋਂ ਲੈਂਦੇ ਵਧੇਰੇ ਜਾਣਕਾਰੀ, ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ?
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਜੀ।
ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਠੀਕ ਆ। ਇੱਕੋ ਰਹਿ ਗਈ ਤੋਹਫਾ ਜਿਹੜਾ ਉਹਦਾ ਦੇਤਾ ਹੈ ਤੇ ਤੋਕੜ ਗੱਭਣ ਲੈਣ ਦੀ ਤੋਹਫਾ ਤਾਫਾ ਕੱਢੋ ਇੱਕ ਅੱਧਾ ਨੀਲੀ ਦਾ।
ਹਾਂਜੀ, ਇੱਕ ਹੀ। ਹਾਂਜੀ, ਉਹ ਦੇ ਤਾ ਜੀ। ਹਾਂਜੀ ਹਾਂਜੀ, ਤੋਕੜ ਗੱਭਣ ਲੈਣੀ। ਠੀਕ ਹੈ ਜੀ ਸੰਧੂ ਸਾਹਿਬ ਜੀ।
ਤੇ ਇਹਦੀ ਕੀ ਡਿਟੇਲ ਹੈ ਤੇ ਕਿਨੂੰ ਪਹਿਲਾਂ ਆਪਣਾ ਐਡਰੈਸ ਦਾ ਨੋਟ ਕਰਾ ਦਈਏ ਨਾ।
ਇਹ ਜੀ ਪਿੰਡ ਹੈਗਾ ਜੀ ਮਹਿਦੀਪੁਰ, ਤਹਿਸੀਲ ਲੱਗਦੀ ਇਹਨੂੰ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ ਜੀ।
ਹਾਂ, ਜ਼ਿਲ੍ਹਾ, ਤਹਿਸੀਲ ਤੇ ਮੋਬਾਈਲ ਨੰਬਰ ਕੀ ਇਹਨਾਂ ਦਾ?
ਹਾਂਜੀ। ਮੋਬਾਈਲ ਨੰਬਰ ਮੇਰਾ ਹੀ ਲੈ ਲਓ ਜੀ ਵਿੱਚ, 964661 03834।
ਆਪਣਾ ਕੀ ਆ? ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਕਿੰਨਵਾਂ ਸੂਆ ਤੇ ਕੀ ਡਿਟੇਲ
ਇਹਨੇ ਜੀ ਸੰਧੂ ਸਾਹਿਬ ਜੀ ਉਹ ਤੇ ਆਂਦੇ ਸੀ ਤੀਜੇ ਸੂਣੀ, ਆਪਾਂ ਚੌਥੇ ਸਮਝ ਕੇ ਆਨੇ।
ਆ ਕੇ ਗਾਂ ਚੌਥੇ ਸੂਬੇ ਜਿਹੜੀ ਸੂਣ ਨੂੰ ਤਿਆਰ ਹੈ ਨਾ, ਉਹਨਾਂ ਤੀਜੇ ਦੱਸਿਆ ਤੇ ਭੋਡੇ ਆ ਗਈ।
ਹਾਂਜੀ, ਚੌਥੇ ਸੂਈ। ਹਾਂਜੀ ਹਾਂਜੀ, ਤੇ 13 14 ਕਿਲੋ ਦੁੱਧ ਆਂਦੇ ਅਸੀਂ ਚੋਣੇ ਆ ਜੀ।
ਅੱਛਾ, ਤੇ ਕਿੰਨੇ ਚਿਰ ਦੀ ਗੱਭਣ ਆ?
ਹਾਂਜੀ। ਇਹਨੂੰ ਜੀ 7 ਮਹੀਨੇ ਚੈੱਕ ਪਾਸ ਜੀ।
ਗਰੰਟੀ ਨਾਲ। ਦੁੱਧ ਪੱਕਾ ਕਿੰਨਾ ਹੈ?
ਹਾਂਜੀ, ਗਰੰਟੀ। 3 ਲੀਟਰ ਜੀ ਸੰਧੂ ਸਾਹਿਬ।
3 ਕਿਲੋ ਹਨਾ।
ਹਾਂਜੀ, ਇੱਕੇ ਟਾਈਮ ਮਿਲਦੀ ਜੀ।
ਲਓ ਜੀ, ਥਾਂ ਲੈ ਇੱਕੇ ਟਾਈਮ ਮਿਲਦੀ ਹੈ ਥਾਪੀ ਤੇ ਹੀ ਤੇ ਟੀਕੇ ਦੇ ਪਹਾੜੇ ਦੇ ਸੱਜਣੋ ਚਾਟ ਤੇ ਮਿਲੂਗੀ ਤੇ 7 ਮਹੀਨਿਆਂ ਦੀ ਗੱਭ ਚੈੱਕ ਪਾਸ ਆ।
ਚਵਾਈ ਚੁਵਾਈ ਵਧੀਆ ਜੀ, ਇੱਕ ਨੰਬਰ। ਨਹੀਂ ਨਹੀਂ ਜੀ, ਪਹਾੜੇ ਤੇ ਮਿਲਦੀ।
ਠੀਕ ਹੈ ਜੀ, ਤੋਰਾ ਤੁਹਾਨੂੰ ਕਰਾਉਂਦੇ ਚੈੱਕ ਤੇ 3 2.5 3 ਕਿਲੋ ਦੁੱਧ ਰੈਡੀ ਆ।
ਹਾਂਜੀ,
ਲਓ ਖੋਲੋ। ਤੇ ਇਹ ਭੋਡੀ ਆ ਗਈ ਸੱਜਣੋ, ਸਿੰਗ ਸੁੰਗ ਜਿਵੇਂ ਕਿਸੇ ਨੇ ਨਾ ਦਗਾਏ ਦੁਗਾਏ ਹੁੰਦੇ ਆ ਕਰਮਾਂ ਵਾਲੀ ਦੇ। ਠੀਕ ਹੈ ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਇੱਕੋ ਜਿਹੀ ਆ, ਮਾੜੇ ਮਾੜੇ ਫੋਟ ਜੀ ਫੁੱਟੀ ਆ ਹਨਾ ਦੋਵਾਂ ਸਾਈਡ ਤੇ।
ਇੱਕੋ ਜਿਹੀ ਹੈ ਸਿੰਘ।
ਇਹਨੂੰ ਮੀਨੀ ਵੀ ਲੱਗ ਸਕਦੀ ਕਹਿ ਸਕਦੇ ਆ ਤੇ ਭੋਡੀ ਵੀ ਕਹਿ ਸਕਦੇ ਆ। ਲਓ ਜੀ, ਥਣ ਲੇਵਾ ਬਿਲਕੁਲ ਪੱਧਰ ਆ, ਕੋਈ ਬਾਈ ਸ਼ਾਈ ਨਹੀਂ ਰੱਖਦੀ, ਜਿੰਨਾ ਕੁ ਥਣ ਲੇਵਾ ਇਹਦੇ ਥੱਲੇ ਹੈਗਾ ਕਰਮਾਂ ਵਾਲੀ ਦੇ। ਲਓ ਜੀ, ਆਪਾਂ ਚੈੱਕ ਕਰਾ ਕੇ ਤਸੱਲੀ ਨਾਲ ਲਿਆਂਦੀ ਆ ਨਾ, ਵਪਾਰ ਲੈਣ ਦਾ ਕਾਰੋਬਾਰ ਆ।
ਹਾਂਜੀ ਹਾਂਜੀ, ਕਰਾਈ ਹੈ ਸੰਧੂ। ਹਾਂਜੀ ਹਾਂਜੀ
ਮੋੜ ਲਿਆਓ, ਮੋੜ ਲਿਆਓ, ਮੋੜ ਲਿਆਓ। ਕਰਮਾਂ ਵਾਲੀ ਭੱਜਦੀ ਆ, ਆਂਦੇ ਮੈਨੂੰ ਛੇਤੀ ਚੜਾਓ। ਹੈਂ, ਵਾਹ ਜੀ ਵਾਹ।
ਹਾਂਜੀ ਹਾਂਜੀ।
ਥਣ ਲੇਵਾ ਵੇਖੋ ਸੱਜਣੋ, ਇੱਕੋ ਜਿਹਾ ਥਣ ਲੇਵਾ ਪੱਧਰ ਆ। ਲਓ ਜੀ, ਬਾਈ ਗੁਰਪ੍ਰੀਤ ਸਿੰਘ ਦੀ ਕੀਮਤ ਕਿੰਨੀ ਕਰ ਦਈਏ?
52,000 ਜੀ ਸੰਧੂ ਸਾਹਿਬ ਜੀ।
ਸਿਰਫ ਇਹ ਤੋਂ ਕੋਈ ਘੱਟ ਵੱਧ ਨਹੀਂ?
ਹਾਂਜੀ, 52,000 ਯਾਰ। ਕੋਈ ਗੱਲ ਨਹੀਂ, ਮਾਣ ਤਾਨ ਕਰ ਦਾਂਗੇ,
ਸਾਡਾ ਕਰੋਗੇ ਤੇ ਜਾਂ ਉਹਨਾਂ ਦਾ ਕਰੋਗੇ?
ਤੁਹਾਡਾ ਹੀ ਕਰ ਦਾਂਗੇ ਸੰਧੂ ਸਾਹਿਬ।
ਸਾਡਾ ਕਿੰਨਾ ਕਰ ਦੋਗੇ?
1000 ਛੱਡ ਦਾਂਗੇ।
ਠੀਕ ਆ।
ਹਾਂਜੀ।
ਲਓ ਜੀ, 1000 ਆਂਦੇ ਆ ਤੇ ਹੋਰ ਹੁੰਦਾ ਏ, ਹੋਰ ਕਰ ਦੋਗੇ ਮਾਣ ਤਾਣ?
ਮੈਂ ਤਾਂ ਸੰਧੂ ਸਾਹਿਬ ਬਿਲਕੁਲ ਜਾਇਜ਼ ਕਰਤਾ ਜੀ ਵੇਲੋ।
ਜਿਵੇਂ ਤੁਹਾਡੀ ਖੁਸ਼ੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ 51,000 ਦੀ ਕਹਿੰਦੇ ਦੇ ਦਾਂਗੇ।
ਹਾਂਜੀ।
ਆਪਣੀ ਨਰਖ ਪਰਖ ਕਰਕੇ ਤਸੱਲੀ ਲੈ ਜਿਓ। ਤੇ ਮੈਂਹ ਚੰਗੀ ਆ, ਪੂਰੇ 50 ਦੀ ਕਰ ਦਈਏ।
ਕਰ ਦੋ ਸੰਧੂ ਸਾਹਿਬ ਜੀ।
ਲਓ ਜੀ, ਪੂਰੇ 50,000 ਦੀ ਹੋ ਗਈ ਫਿਕਸ।
ਇਹ ਹੁਣ ਮੇਰਾ ਵੀਰ ਕੋਈ ਫੋਨ ਤੇ ਇਹ ਨਾ ਆਖੇ ਕਿ ਹੋਰ ਲੈਸ ਕਰੋ, ਤੁਹਾਨੂੰ ਪਤਾ ਇੰਨੇ ਹੁਣ ਬਾਹਰ ਰੇਟ ਵੇਖ ਲਓ, 1.5-1.5 ਲੱਖ ਰੁਪਈਆ ਮੰਗਣ ਦੇ ਜੋ।
ਠੀਕ ਹੈ। ਹਾਂਜੀ, ਤੇ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਹਾਂਜੀ।